ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਹੁਣ ਤੁਹਾਨੂੰ ਦਿਖਾ ਰਹੇ ਆ ਪਿੰਡ ਸਾਹੋਕੇ, ਸਾਹੋਕੇ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਇਹਦੇ ਨਾਲ ਦੇ ਜੇ ਪਿੰਡਾਂ ਦੀ ਗੱਲ ਕਰਦੇ ਹਾਂ ਤਾਂ ਇੱਕ ਪਾਸੇ ਬਿਲਕੁਲ ਨਾਲ ਲੱਗਦਾ ਪਿੰਡ ਮੱਲਕੇ ਹੈ ਤੇ ਦੂਜੇ ਪਾਸੇ ਬਰਗਾੜੀ ਇਹਦੇ ਨੇੜ ਹੈ। ਸੋ ਇਹ ਦੱਸੋ ਇਸ ਸਾਈਡ ਦਾ ਪਿੰਡ ਹੈ, ਇੱਕ ਪਾਸੇ ਸਿਵੀਆਂ ਵੀ ਇਹਦੇ ਨੇੜ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਇੱਕ ਹੀ ਵਹਿੜ ਬਾਈ ਕੋਲ ਵਿਕਰੀ ਵਾਲੀ ਹੈ। ਛੋਟੀ ਉਮਰ ਦੇ ਵਿੱਚ ਹੀ ਇਹ ਵਹਿੜ ਹੈ, ਚੰਗੇ ਕੱਦ ਕਾਠ ਦੀ ਤੇ ਸੋਹਣੀ ਤਿਆਰ ਹੋਈ ਵੀ ਹੈ। ਬਾਕੀ ਆਪਾਂ ਡਿਟੇਲ ਪੁੱਛਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੂੰ ਇਹ ਗਾਂ ਪਸੰਦ ਆ ਜੂ ਉਹ ਵੀਰ ਤਸੱਲੀ ਕਰ ਸਕਦਾ ਹੈ, ਆ ਕੇ ਪਸ਼ੂ ਦੇਖਣਾ, ਉਹਦੀ ਤਸੱਲੀ ਕਰਨਾ ਤੁਹਾਡਾ ਕੰਮ ਹੈ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਆਪਾਂ ਤੋਰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਬਾਈ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਗੋਰਾ ਜੀ ਨਾਮ।
ਗੋਰੇ ਬਾਈ, ਅੱਜ ਆਪਾਂ ਇੱਕ ਵੈੜ ਦਿਖਾਉਣ ਲੱਗੇ ਆ, ਕਿੰਨਵਾਂ ਸੂਆ ਸੂਣ ਲੱਗੀ?
ਇਹ ਪਹਿਲਾ ਸੂਆ ਜੀ, ਦੋ ਦੰਦ ਮੂੰਹ।
ਦੋ ਦੰਦ, ਪਹਿਲਾ ਸੂਆ।
ਹਾਂਜੀ।
ਦਿਨ ਕਿੰਨੇ ਲੈ ਜੂ?
ਦਿਨ ਪੰਜ ਛੇ ਦਿਨ ਹੋਰ ਲੈ ਜੂਗੀ ਜੀ।
ਪੰਜ ਛੇ ਦਿਨ ਹਜੇ ਹੋਰ ਲੈ ਜੂ।
ਹਾਂਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਤਾਂ ਫੋਨ ਤੇ ਹੀ ਕਰ ਲਾਂਗੇ।
ਰੇਟ ਫੋਨ ਤੇ ਦੱਸਾਂਗੇ।
ਹਾਂਜੀ।
ਅੱਛਾ, ਇੱਕ ਗੱਲ ਦੱਸ ਦਿਓ ਜੀ ਵੀ ਗਾਵਾਂ ਆਉਂਦੀਆਂ ਆਪਣੇ ਕੋਲ ਕਿ ਮੱਝਾਂ ਵੀ ਲਈ ਆਉਂਦੇ?
ਨਹੀਂ, ਜ਼ਿਆਦਾਤਰ ਮੱਝਾਂ ਹੀ ਲੈ ਕੇ ਆਉਣਾ, ਚੰਗੀ ਵਹਿੜ ਕੋਈ ਆ ਜੇ ਇਹੋ ਜਿਹੀ ਬਸ ਇੱਕ ਅੱਧੀ ਲੈ ਲਈਦੀ।
ਅੱਛਾ, ਫਿਰ ਵੈੜ ਲੈ ਆਉਣੇ, ਨਹੀਂ ਮੱਝਾਂ ਜ਼ਿਆਦਾ ਆਉਂਦੀਆਂ।
ਹਾਂਜੀ, ਮੱਝਾਂ ਹੀ ਆਉਣੀਆਂ।
ਮੱਝਾਂ ਸੱਜਰ, ਤੋਕੜ ਗੱਭਣ ਸਾਰੇ ਤਰ੍ਹਾਂ।
ਸੱਜਰ ਤੋਕੜ ਗੱਭਣ।
ਠੀਕ ਹੈ, ਓਕੇ।
ਹਾਂਜੀ।
ਖੋਲੋ ਬਾਈ ਇਹਨੂੰ। ਸੋ ਦੋਸਤੋ ਦੋ ਦੰਦ ਆ, ਦੰਦ ਪਹਿਲਾਂ ਦਿਖਾਈ ਦੇ ਕਿ ਆਪਾਂ?
ਦਿਖਾ ਦੇਣੀ।
ਠੀਕ ਹੈ। ਸੋ ਦੋਸਤੋ ਵੈਸੇ ਮੈਂ ਦੇਖੇ ਹੋਏ ਆ ਦੰਦ, ਪਰ ਫਿਰ ਵੀ ਵੀਡੀਓ ਤੁਹਾਨੂੰ ਦਿਖਾਉਣੇ ਫਰਜ਼ ਹੈ। ਦੋ ਦੰਦ ਕਨਫਰਮ ਵੱਛੀ ਹੈ। ਠੀਕ ਹੈ ਬਾਈ, ਓਕੇ ਹੋ ਗਿਆ। ਬਿਲਕੁਲ ਹਜੇ ਦੰਦ ਵੀ ਨਾਲ ਇਹ ਗੱਲ ਆ ਵੀ ਛੋਟੇ ਆ, ਦੋਂਦ ਵਾਲੇ ਦੰਦ ਵੀ ਹਜੇ ਬਹੁਤੇ ਚੱਕੇ ਨਹੀਂ। ਹਾਈਟ ਦਾ ਅੰਦਾਜ਼ਾ ਲਾਓ ਵੱਛੀ ਦਾ, ਬਹੁਤ ਸੋਹਣੇ ਕੱਦ ਕਾਠ ਦੀ, ਪੂਰੀ ਉੱਚੀ ਲੰਬੀ ਵਹਿੜ ਹੈ। ਰੇਟ ਫੋਨ ਤੇ ਦੱਸੋ, ਬਾਈ ਨੂੰ ਪਤਾ ਵੀ ਕੀ ਡਿਮਾਂਡ ਵੀਰ ਨੇ ਰੱਖਣੀ ਹੈ, ਬਾਕੀ ਤੁਸੀਂ ਗੱਲਬਾਤ ਕਰ ਲਿਓ ਜੇ ਜਿਹੜਾ ਵੀਰ ਖਰੀਦਣਾ ਚਾਹੇ। ਢਾਂਚਾ ਬਹੁਤ ਵੱਡਾ ਵਹਿੜ ਦਾ ਦੱਸੋ, ਥਣ ਹੱਥੀਂ ਚੁਆਈ ਵਾਲੇ, ਦੁੱਧ ਵੀ ਚੰਗਾ ਪਾਊਗੀ। ਬਾਕੀ ਇਹਦੀ ਇਦਾਂ ਦੀ ਗਾਂ ਤੋਂ ਬਰੀਡਿੰਗ ਵੀ ਕਰ ਸਕਦੇ ਹੋ ਤੁਸੀਂ, ਕਿਉਂਕਿ ਬਰੀਡ ਕੁਆਲਿਟੀ ਟੌਪ ਦੀ ਹੈ। ਬਾਕੀ
ਟੀਕਾ ਬਹੁਤ ਜ਼ਿਆਦਾ ਚੰਗਾ ਲੱਗਿਆ ਜੀ।
ਤੋਰ ਤੇ ਗਲੀ ਚ ਅੱਗੇ ਨੂੰ ਫਿਰ। ਸੋ ਟੀਕਾ ਵੀ ਬਾਈ ਕਹਿੰਦਾ ਚੰਗਾ ਲੱਗਾ। ਬਾਕੀ ਪੇਟ ਦੀ ਬਣਾਵਟ ਤੁਸੀਂ ਦੇਖੋਗੇ ਉਹ ਵੀ ਚੰਗੀ ਦਿਸਦੀ ਹੈ। ਸੋ ਇਹ ਦੱਸੋ ਵੈੜ ਇੱਕ ਨਗ ਹੀ ਹੈ ਬਾਈ ਕੋਲ ਅੱਜ ਦੀ ਵੀਡੀਓ ਜਿਹੜਾ ਤੁਹਾਨੂੰ ਦਿਖਾਉਣਾ। ਗਾਂ ਬਾਈ ਕਹਿੰਦਾ ਵੀ ਕਦੇ ਕਦੇ ਹੀ ਖਰੀਦਦਾ ਤੇ ਜਦੋਂ ਆਵੇ ਉਦੋਂ ਇਦਾਂ ਚੰਗਾ ਪਸ਼ੂ ਹੀ ਲੈਂਦੇ ਆ। ਮੱਝਾਂ ਰੂਟੀਨ 'ਚ ਹੁੰਦੀਆਂ, ਤੋਕੜ ਗੱਭਣ ਮੱਝ ਵੀ ਆ ਜਾਂਦੀ, ਸੱਜਰ ਵੀ ਆ ਜਾਂਦੀ ਹੈ। ਸੋ ਬਾਕੀ ਉਹਦੇ ਲਈ ਵੀ ਕਾਲ ਕਰ ਲਿਓ, ਪਰ ਬੇਨਤੀ ਇਹ ਹੈ ਵੀ ਮੇਨ ਅੱਜ ਦੀ ਵੀਡੀਓ ਇਸ ਗਾਂ ਦੀ ਹੈ ਤੇ ਇਹਦੇ ਸੰਬੰਧੀ ਫੋਨ ਜ਼ਿਆਦਾ ਆਉਣ ਤਾਂ ਬਾਈ ਨੂੰ ਵੀ ਫਾਇਦਾ ਹੋਊਗਾ ਤੇ ਤੁਹਾਡਾ ਵੀ ਫਾਇਦਾ ਇਸ ਚੀਜ਼ 'ਚ। ਸੋ ਜਿਹੜਾ ਵੀਰ ਖਰੀਦਣਾ ਚਾਹੇ ਦੋਸਤੋ ਕਾਲ ਕਰਿਓ। ਥਣ ਤੁਹਾਨੂੰ ਜਦੋਂ ਬਾਈ ਨੇ ਬੰਨ੍ਹਤੀ ਹੈ ਵੈੜ ਮੈਂ ਉਦੋਂ ਦਿਖਾਊਂਗਾ। ਅੱਗੋਂ ਕਰਕੇ ਘੁਮਾ ਲਿਆ ਬਾਈ ਫੇਰ ਗਾਉਂ।
ਸੋ ਸੋਹਣੀ ਵਹਿੜ ਹੈ, ਜਿਹਨੂੰ ਜੱਚਦੀ ਹੈ ਉਹ ਵੀਰ ਕਾਲ ਕਰ ਲਿਓ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸੇ ਤੇ ਹੀ ਤੁਸੀਂ ਸੰਪਰਕ ਕਰੋਗੇ। ਨਗ ਤਾਂ ਇੱਕ ਹੀ ਅੱਜ ਦੀ ਵੀਡੀਓ 'ਚ, ਪਰ ਹੈ ਸੋਹਣੀ ਵਹਿੜ ਤੁਹਾਨੂੰ ਦਿਖਾ ਰਿਹਾ। ਕਨਫਰਮ ਦੋ ਦੰਦ, ਫੁੱਲ ਹਾਈਟ ਲੈਂਥ ਦੇ ਵਿੱਚ ਇਹ ਵੱਛੀ। ਧਲਿਆਰਾ ਹੁਣੀ ਪਾਇਆ ਦੋਸਤੋ, ਸੰਗਲ ਸੀਗਾ ਤੇ ਸੰਗਲ ਹੁਣੀ ਲਾਇਆ ਇਹਦੇ, ਕਿਉਂਕਿ ਘਰੇਲੂ ਫਾਰਮਰ ਤੋਂ ਆਈ ਹੈ, ਪਰ ਬਰੀਡ ਵਾਈਜ਼ ਬਹੁਤ ਚੰਗੀ, ਥਣ ਹਵਾਨਾ ਚੰਗਾ। ਅਗਾੜੀ ਇੱਥੋਂ ਦੇਖੋ, ਥਣ ਦਾ ਸਾਈਜ਼ ਮੈਂ ਪਹਿਲਾਂ ਹੀ ਦੱਸਿਆ ਸੀ ਚੰਗਾ, ਹੱਥੀਂ ਚੁਆਈ ਵਾਲਾ ਪੂਰਾ ਵਧੀਆ ਥਣ ਦਿਸਦਾ, ਅੱਗੋਂ ਹਵਾਨਾ ਚੰਗਾ ਦਿਸਦਾ। ਬਾਕੀ
ਜਿਵੇਂ ਮਰਜ਼ੀ ਹੱਥ ਮਾਰੀ ਜਾਵੇ।
ਸੋ ਵੈਸੇ ਦੋਸਤੋ ਇਹ ਠੰਡੀਆਂ ਸੀਲ ਹੀ ਹੁੰਦੀਆਂ ਐਚ ਐਫ, ਜਦੋਂ ਸੂ ਪੈਂਦੀਆਂ ਤਾਂ ਫਿਰ ਇਹਨਾਂ ਨੂੰ ਇਹ ਹੁੰਦਾ ਵੀ ਦੁੱਧ ਜਿਹੜਾ ਹਵਾਨੇ ਦੇ ਵਿੱਚੋਂ ਨਿਕਲੇ, ਕਿਉਂਕਿ ਦੁੱਧ ਦੇਣਾ ਚੰਗਾ ਹੁੰਦਾ।
ਹਾਈਟ ਹੂਟ ਬਹੁਤ ਹੈ, ਸਾਢੇ ਪੰਜ ਫੁੱਟ ਕਰਦਾ ਮੇਰਾ।
ਸੋ ਹਾਈਟ ਦੋਸਤੋ ਚੰਗੀ ਹੈ, ਮੈਂ ਸ਼ੁਰੂਆਤ 'ਚ ਹੀ ਤੁਹਾਨੂੰ ਦੱਸਦਾ ਸੀ। ਬਾਕੀ ਢਾਂਚਾ ਸੋਹਣਾ। ਸੋ ਅੱਜ ਦੀ ਵੀਡੀਓ ਦੀ ਇਹ ਵੈੜ ਫੋਰ ਸੇਲ ਸੀ, ਤੁਸੀਂ ਸੰਪਰਕ ਬਾਈ ਨਾਲ ਕਰ ਸਕਦੇ ਹੋ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।